ਟਾਇਰ ਦਾ ਪਟਾਕਾ ਪਿਆ ਸੀ, ਟਾਇਰ ਦੇ ਪਟਾਕੇ ਦੀ ਕਿਸੇ ਨੇ ਦੱਸਤਾ ਗਲਤ, ਆਪਣਾ ਨਿਊਜ਼ ਚਲਾਤੀ ਕਿਸੇ ਨੇ, ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਲੇਕਿਨ ਸਰ, ਕੁਝ ਮੀਡੀਆ ਕਰਮਚਾਰੀਆਂ ਦੇ ਮੋਬਾਈਲ ਖੋਏ ਗਏ ਨੇ, ਕਹਿੰਦੇ ਵੀਡੀਓ ਡਿਲੀਟ ਕੀਤੀਆਂ ਗਈਆਂ ਨੇ, ਕੀ ਕਾਰਨ ਰਿਹਾ ਇਹ?
ਕਿਸੇ ਕਿਸੇ ਵੀ ਮੀਡੀਆ ਦਾ ਮੋਬਾਈਲ ਨਹੀਂ ਖੋਇਆ ਗਿਆ, ਕਿਸੇ ਵੀ ਮੀਡੀਆ ਦੀ ਵੀਡੀਓ ਡਿਲੀਟ ਨਹੀਂ ਕੀਤੀ ਕਿ ਨਾ ਕੋਈ ਇਹੋ ਜਿਹੀ ਕੋਈ ਗੱਲ ਹੋਈ। ਦੋ ਵਾਰਾਂ ਪਹਿਲਾਂ ਮੈਂ ਬਾਈਟ ਦੇ ਚੁੱਕਾ, ਕੋਈ ਇਹੋ ਜਿਹੀ ਗੱਲ ਨਹੀਂ ਹੋਈ।
ਲੇਕਿਨ
ਕਿਹੜਾ ਮੋਟਰਸਾਈਕਲ ਦੀ ਟਾਇਰ ਕਿੱਥੇ ਆ? ਮੋਟਰਸਾਈਕਲ ਕਿੱਥੇ ਆ ਫਿਰ?
ਸਰ
ਮੋਟਰਸਾਈਕਲ ਆਪਣਾ ਜਿਹੜਾ ਮੁਲਾਜ਼ਮ ਆਪਣਾ ਟਾਇਰ ਨਾਲ ਹਵਾ ਭਰਦਾ ਸੀ, ਜਿਵੇਂ ਅੱਜ ਕੱਲ੍ਹ ਮੁਲਾਜ਼ਮਾਂ ਨੇ ਪੰਪ ਰੱਖੇ, ਉਹ ਟਾਇਰ ਫਟ ਗਿਆ, ਉਹ ਟਾਇਰ ਆਪਣਾ ਮੋਟਰਸਾਈਕਲ ਲੈ ਗਿਆ।
ਸਰ, ਹੁਣੇ ਵੀ ਅਸੀਂ ਮੌਜੂਦ ਸੀਗੇ ਕਿ ਗੈਸ ਦੀ ਬੜੀ ਸਮੈਲ ਆ ਰਹੀ ਸੀਗੀ, ਸਿਲੰਡਰ ਦੀ ਗੈਸ ਦੀ ਬੜੀ ਸਮੈਲ ਹੈ, ਕੀ ਕਾਰਨ ਕੀ ਸੀਗਾ ਉਸ ਚੀਜ਼ ਨੂੰ ਲੈ ਕੇ?
ਸਿਲੰਡਰ ਤਾਂ ਅੱਜ ਕੱਲ੍ਹ ਆਪਣਾ ਜਿਵੇਂ ਉਹ ਮੰਨ ਲਓ ਕੋਈ ਲਾਂਗਰੀ ਖੁੱਲ੍ਹਾ ਛੱਡ ਜਾਂਦਾ ਤਾਂ ਕਿਸੇ ਸਿਲੰਡਰ ਦੀ ਉਹ ਸਮੈਲ, ਸਾਨੂੰ ਤਾਂ ਕੋਈ ਸਮੈਲ ਆਈ ਨਹੀਂ ਖੜਿਆਂ ਨੂੰ ਅੰਦਰ।
ਡੀਐਸਪੀ ਸਾਹਿਬ, ਮੁਲਾਜ਼ਮ ਦਾ ਪਤਾ ਲੱਗਾ ਕੌਣ ਹੈ?
ਮੁਲਾਜ਼ਮ ਹੈ ਜੇ ਮੈਂ ਪੁੱਛੂੰਗਾ ਸਵੇਰੇ ਸਾਰੇ ਇਕੱਠੇ ਕਰਕੇ ਵੀ ਮੁਲਾਜ਼ਮ ਆਪਣਾ ਜਿਹੜਾ ਪ- ਆਪਣਾ ਕਿੰਨੇ ਹਵਾ ਭਰੀ, ਕਿਉਂ ਪੰਪ ਲਿਆਂਦਾ, ਕਿਉਂ ਆਪਣਾ ਥਾਣੇ ਚ ਅੰਦਰ ਹਵਾ ਭਰੀ।
तो बाइक कहाँ बाइक कहाँ छुपा दी गई? बाइक क्यों नहीं दिख रही है अभी आसपास?
ਬਾਈਕ ਆਪਣਾ ਕਿਉਂ ਨਹੀਂ, ਬਾਈਕ ਦਾ ਕੀ ਹੈ, ਮੋਟਰਸਾਈਕਲ ਆਪਣਾ ਮੁਲਾਜ਼ਮ ਲੈ ਗਿਆ ਆਪਦਾ।
कितनी देर मिलेगी अभी? जहाँ पे जितने आई विटनेस, एक सेकंड एक सेकंड, डिसिप्लिन प्लीज। ये जहाँ पे जितने आई विटनेस हैं, जो पड़ोसी हैं, वो बता रहे हैं कि तकरीबन दो किलोमीटर तक जो है वो आवाज़ सुनाई दी है। तो इतनी तेज तो टायर के ब्लास्ट में आवाज़ नहीं होती है।
ਵੇਖੋ ਵੇਖੋ ਤੁਸੀਂ ਮੀਡੀਆ ਕਹਿ ਰਿਹਾ ਆਵਾਜ਼ ਆਪਣਾ ਐਡੀ ਦੂਰ ਤੋਂ ਹੀ ਹੈ, ਇੱਥੇ ਕਿਸੇ ਵੀ ਆਂਢ ਗੁਆਂਢ ਸ਼ਹਿਰ ਦੇ ਵਿੱਚ ਕੋਈ ਨਹੀਂ ਕਹਿ ਰਿਹਾ। ਨਹੀਂ ਨਹੀਂ ਸਰ, ਇਹੋ ਜਿਹੀ ਕੋਈ ਗਲਤ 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 ਗੱਲ
नहीं तो बाइक बाइक कहाँ गायब हो गई? वो जो बाइक थी वो कहाँ गायब? डीएसपी साहब, डीएसपी साहब ये बताइए कि बाइक कहाँ गायब हो गई?
ਹੈ ਸਰ।
वो अगर बाइक में ब्लास्ट हुआ, अगर आप कह रहे हैं,
ਉਹ ਯਾਰ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ। ਬਾਈਕ ਕਿੱਥੇ ਗਿਆ ਨਹੀਂ, ਬਾਈਕ ਜਿਹਦੀ ਬਾਈਕ ਬਾਈਕ ਲੈ ਗਿਆ ਹੈ
then why you then why you
ਸਰ,
ਕਿਵੇਂ?
हाँ then why you not allowing to
inside ਮੀਡੀਆ ਨੂੰ ਕਿਉਂ ਰੋਕ ਦਿੱਤਾ ਗਿਆ?
ਯਾਰ ਥਾ- ਥਾਣਾ ਸਾਡਾ ਸਿਕਿਉਰਿਟੀ ਪਰਪਸ, ਮੈਂ ਤਾਂ ਉਹਨੂੰ ਗੇਟ ਤੇ ਉੱਥੇ ਖੜ ਕੇ ਨਿਊਜ਼ ਦਿੱਤੀ, ਕੋਈ ਗੱਲ ਥੋੜਾ ਹੈਗੀ।
ਕੀਤਾ ਹੈ ਅੰਦਰ ਮੀਡੀਆ।
ਗੇ- ਗੇਟ ਤੇ ਸਾਡਾ ਪਰਪਸ ਹੈ ਬੰਦ ਕਰਨਾ, ਸਾਡਾ ਸਿਕਿਉਰਿਟੀ ਆ।
डीएसपी साहब, आप तो मीडिया को अंदर क्यों नहीं अलाउ कर रहे हैं अगर बाइक का ब्लास्ट है?
ਮੀਡੀਆ ਵੇਖੋ, ਮੀਡੀਆ ਨੂੰ ਮੈਂ ਗੇਟ ਤੇ ਉੱਥੇ ਆਪਣਾ ਬਾਈਟ ਦਿੱਤੀ ਆ ਤੇ ਮੀਡੀਆ ਆਪਣਾ ਹੁਣ ਮੈਂ ਥਾਣੇ ਦੀ ਜਿਹੜੀ ਸਿਕਿਉਰਿਟੀ ਪਰਪਸ ਆ ਉਹ ਥੋੜਾ।
ਸਰ, ਸਿਕਿਉਰਿਟੀ ਮੀਡੀਆ ਨਾਲ ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਫੋਰਥ ਪਿਲਰ ਆਫ ਡੈਮੋਕ੍ਰੇਸੀ ਦਾ ਅਸੀਂ ਪਾਰਟ ਆ।
तो बाइक तो दिखा दें आप। वो जो अच्छा खिड़की के शीशे जो लगे हैं वो शीशे टूट गए हैं, वो कैसे टूटे?
ਯਾਰ ਸ਼ੀਸ਼ਾ ਕੋਈ ਟੁੱਟਾ ਹੀ ਨਹੀਂ, ਤੁਸੀਂ ਕਹਿ ਰਹੇ ਸ਼ੀਸ਼ੇ ਟੁੱਟੇ।
शीशे टूटे हुए हैं
ਤੁਹਾਡੇ ਕਹਿਣ ਮੁਤਾਬਕ ਥੋੜਾ, ਤੁਸੀਂ ਤੇ ਸਾਰੇ ਤਫਤੀਸ਼ ਫਿਰ ਤੁਸੀਂ ਕਰ ਲਓ ਯਾਰ, ਜਦੋਂ ਕਹਿ ਰਹੇ ਤੁਹਾਨੂੰ ਨਹੀਂ ਟੁੱਟੇ ਬਸ।
तो टूटा है।
ਅੰਦਰ ਜਾਣ ਦਿਓ ਨਾ, ਅੰਦਰ ਅੰਦਰ ਜਾਣ ਦਿਓ, ਅੰਦਰ ਜਾਣ ਦੋਗੇ ਡਿਪਟੀ ਸਾਹਿਬ?
ਸਰ, ਮੌਕਾ ਮੌਕਾ ਸਰ, ਮੌਕਾ ਦਿਖਾ ਦਿਓ।
ਟਾਇਰ ਦਾ ਪਟਾਕਾ ਪਿਆ ਸੀ, ਟਾਇਰ ਦੇ ਪਟਾਕੇ ਦੀ ਕਿਸੇ ਨੇ ਦੱਸਤਾ ਗਲਤ, ਆਪਣਾ ਨਿਊਜ਼ ਚਲਾਤੀ ਕਿਸੇ ਨੇ, ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਲੇਕਿਨ ਸਰ, ਕੁਝ ਮੀਡੀਆ ਕਰਮਚਾਰੀਆਂ ਦੇ ਮੋਬਾਈਲ ਖੋਏ ਗਏ ਨੇ, ਕਹਿੰਦੇ ਵੀਡੀਓ ਡਿਲੀਟ ਕੀਤੀਆਂ ਗਈਆਂ ਨੇ, ਕੀ ਕਾਰਨ ਰਿਹਾ ਇਹ?
ਕਿਸੇ ਕਿਸੇ ਵੀ ਮੀਡੀਆ ਦਾ ਮੋਬਾਈਲ ਨਹੀਂ ਖੋਇਆ ਗਿਆ, ਕਿਸੇ ਵੀ ਮੀਡੀਆ ਦੀ ਵੀਡੀਓ ਡਿਲੀਟ ਨਹੀਂ ਕੀਤੀ ਕਿ ਨਾ ਕੋਈ ਇਹੋ ਜਿਹੀ ਕੋਈ ਗੱਲ ਹੋਈ। ਦੋ ਵਾਰਾਂ ਪਹਿਲਾਂ ਮੈਂ ਬਾਈਟ ਦੇ ਚੁੱਕਾ, ਕੋਈ ਇਹੋ ਜਿਹੀ ਗੱਲ ਨਹੀਂ ਹੋਈ।
ਲੇਕਿਨ
ਕਿਹੜਾ ਮੋਟਰਸਾਈਕਲ ਦੀ ਟਾਇਰ ਕਿੱਥੇ ਆ? ਮੋਟਰਸਾਈਕਲ ਕਿੱਥੇ ਆ ਫਿਰ?
ਸਰ
ਮੋਟਰਸਾਈਕਲ ਆਪਣਾ ਜਿਹੜਾ ਮੁਲਾਜ਼ਮ ਆਪਣਾ ਟਾਇਰ ਨਾਲ ਹਵਾ ਭਰਦਾ ਸੀ, ਜਿਵੇਂ ਅੱਜ ਕੱਲ੍ਹ ਮੁਲਾਜ਼ਮਾਂ ਨੇ ਪੰਪ ਰੱਖੇ, ਉਹ ਟਾਇਰ ਫਟ ਗਿਆ, ਉਹ ਟਾਇਰ ਆਪਣਾ ਮੋਟਰਸਾਈਕਲ ਲੈ ਗਿਆ।
ਸਰ, ਹੁਣੇ ਵੀ ਅਸੀਂ ਮੌਜੂਦ ਸੀਗੇ ਕਿ ਗੈਸ ਦੀ ਬੜੀ ਸਮੈਲ ਆ ਰਹੀ ਸੀਗੀ, ਸਿਲੰਡਰ ਦੀ ਗੈਸ ਦੀ ਬੜੀ ਸਮੈਲ ਹੈ, ਕੀ ਕਾਰਨ ਕੀ ਸੀਗਾ ਉਸ ਚੀਜ਼ ਨੂੰ ਲੈ ਕੇ?
ਸਿਲੰਡਰ ਤਾਂ ਅੱਜ ਕੱਲ੍ਹ ਆਪਣਾ ਜਿਵੇਂ ਉਹ ਮੰਨ ਲਓ ਕੋਈ ਲਾਂਗਰੀ ਖੁੱਲ੍ਹਾ ਛੱਡ ਜਾਂਦਾ ਤਾਂ ਕਿਸੇ ਸਿਲੰਡਰ ਦੀ ਉਹ ਸਮੈਲ, ਸਾਨੂੰ ਤਾਂ ਕੋਈ ਸਮੈਲ ਆਈ ਨਹੀਂ ਖੜਿਆਂ ਨੂੰ ਅੰਦਰ।
ਡੀਐਸਪੀ ਸਾਹਿਬ, ਮੁਲਾਜ਼ਮ ਦਾ ਪਤਾ ਲੱਗਾ?
ਮੁਲਾਜ਼ਮ ਹੈ ਜੇ ਮੈਂ ਪੁੱਛੂੰਗਾ ਸਵੇਰੇ ਸਾਰੇ ਇਕੱਠੇ ਕਰਕੇ ਵੀ ਮੁਲਾਜ਼ਮ ਆਪਣਾ ਜਿਹੜਾ ਪ- ਆਪਣਾ ਕਿੰਨੇ ਹਵਾ ਭਰੀ, ਕਿਉਂ ਪੰਪ ਲਿਆਂਦਾ, ਕਿਉਂ ਆਪਣਾ ਥਾਣੇ ਚ ਅੰਦਰ ਹਵਾ ਭਰੀ।
तो बाइक कहाँ बाइक कहाँ छुपा दी गई? बाइक क्यों नहीं दिख रही है अभी आसपास?
ਬਾਈਕ ਆਪਣਾ ਕਿਉਂ ਨਹੀਂ, ਬਾਈਕ ਦਾ ਕੀ ਹੈ, ਮੋਟਰਸਾਈਕਲ ਆਪਣਾ ਮੁਲਾਜ਼ਮ ਲੈ ਗਿਆ ਆਪਦਾ।
कितनी देर मिलेगी अभी? जहाँ पे जितने आई विटनेस, एक सेकंड एक सेकंड डिसिप्लिन प्लीज। ये जहाँ पे जितने आई विटनेस हैं, जो पड़ोसी हैं, वो बता रहे हैं कि तकरीबन दो किलोमीटर तक जो है वो आवाज़ सुनाई दी है, तो इतनी तेज तो टायर के ब्लास्ट में आवाज़ नहीं होती है।
ਵੇਖੋ ਵੇਖੋ ਤੁਸੀਂ ਮੀਡੀਆ ਕਹਿ ਰਿਹਾ ਆਵਾਜ਼ ਆਪਣਾ ਏਡੀ ਦੂਰ ਤੋਂ ਹੀ ਹੈ, ਇੱਥੇ ਕਿਸੇ ਵੀ ਆਂਢ ਗੁਆਂਢ ਸ਼ਹਿਰ ਦੇ ਵਿੱਚ ਕੋਈ ਨਹੀਂ ਕਹਿ ਰਿਹਾ। ਨਹੀਂ ਨਹੀਂ ਸਰ, ਇਹੋ ਜਿਹੀ ਕੋਈ ਗਲਤ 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 ਗੱਲ
नहीं, तो बाइक बाइक कहाँ गायब हो गई? वो जो बाइक थी वो कहाँ गायब? एसपी साहब, एसपी साहब ये बताइए कि बाइक कहाँ गायब हो गई?
ਹੈ ਸਰ।
वो अगर बाइक में ब्लास्ट हुआ आप कह रहे हैं,
ਉਹ ਯਾਰ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ। ਬਾਈਕ ਕਿੱਥੇ ਗਿਆ ਹੁਣ? ਬਾਈਕ ਜਿਹਦੀ ਬਾਈਕ ਬਾਈਕ ਲੈ ਗਿਆ ਹੈ
then why you then why you
ਸਰ,
ਕਿਵੇਂ?
हाँ then why you not allowing to
media media ਨੂੰ ਕਿਉਂ ਰੋਕ
ਜੇ ਥਾਣਾ ਸਾਡਾ ਸਿਕਿਉਰਿਟੀ ਪਰਮਿਟ, ਮੈਂ ਤਾਂ ਉਹਨੂੰ ਗੇਟ ਤੇ ਉੱਥੇ ਖੜ ਕੇ ਨਿਊਜ਼ ਦਿੱਤੀ, ਕੋਈ ਗੱਲ ਥੋੜਾ ਹੈਗੀ।
ਤਾਂ ਹੈ ਹੀ ਅੰਦਰ ਮੀਡੀਆ।
ਗੇ- ਗੇਟ ਤੇ ਸਾਡਾ ਪਰਪਸ ਹੈ ਬੰਦ ਕਰਨਾ, ਸਾਡਾ ਸਿਕਿਉਰਿਟੀ ਆ।
D S P साहब, आप तो मीडिया को अंदर क्यों नहीं अलाउ कर रहे हैं अगर बाइक का ब्लास्ट है?
ਮੀਡੀਆ ਵੇਖੋ, ਮੀਡੀਆ ਨੂੰ ਮੈਂ ਗੇਟ ਤੇ ਉੱਥੇ ਆਪਣਾ ਬਾਈਟ ਦਿੱਤੀ ਆ ਤੇ ਮੀਡੀਆ ਆਪਣਾ ਹੁਣ ਮੈਂ ਥਾਣੇ ਦੀ ਜਿਹੜੀ ਸਿਕਿਉਰਿਟੀ ਪਰਪਸ ਆ ਉਹ ਥੋੜਾ।
ਸਰ, ਸਿਕਿਉਰਿਟੀ ਮੀਡੀਆ ਨਾਲ ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਫੋਰਥ ਪਿਲਰ ਆਫ ਡੈਮੋਕ੍ਰੇਸੀ ਦਾ ਅਸੀਂ ਕੰਮ ਪਾਰਟ ਆ।
तो बाइक तो दिखा दें आप वो जो अच्छा खिड़की के शीशे जो लगे हैं वो शीशे टूट गए हैं, वो कैसे टूटे?
ਯਾਰ ਸ਼ੀਸ਼ਾ ਕੋਈ ਟੁੱਟਾ ਹੀ ਨਹੀਂ, ਤੁਸੀਂ ਕਹਿ ਰਹੇ ਸ਼ੀਸ਼ੇ ਟੁੱਟੇ।
शीशे टूटे हुए हैं
ਤੁਹਾਡੇ ਕਹਿਣ ਮੁਤਾਬਕ ਥੋੜਾ, ਤੁਸੀਂ ਤੇ ਸਾਰੇ ਤਫਤੀਸ਼ ਫਿਰ ਤੁਸੀਂ ਕਰ ਲਓ ਯਾਰ, ਜਦੋਂ ਕਹਿ ਰਹੇ ਤੁਹਾਨੂੰ ਨਹੀਂ ਟੁੱਟੇ ਬਸ।
तो टूटे हैं।
ਅੰਦਰ ਅੰਦਰ ਜਾਣ ਦਿਓ ਨਾ, ਅ- ਅੰਦਰ ਅੰਦਰ ਜਾਣ ਦਿਓ, ਅੰਦਰ ਜਾਣ ਦੋਗੇ?
ਸਰ, ਮੌਕਾ ਮੌਕਾ ਸਰ, ਮੌਕਾ ਦਿਖਾ ਦਿਓ।
ਡਿਪਟੀ ਸਾਹਿਬ।
ऑफिशियल।